ਦੋਸਤੋ, ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਆ, ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਹ ਵੀਡੀਓ ਜਿਹੜੀ ਹੈ ਹੁਸ਼ਿਆਰਪੁਰ ਦੀ ਦੱਸੀ ਜਾਂਦੀ ਹੈ ਕਿ ਜੋ ਇੱਕ ਔਰਤ ਬੜਾ ਵਿਰਲਾਪ ਕਰਦੀ ਹੈ ਔਰ ਰੋ ਰੋ ਕੇ ਦੱਸ ਰਹੀ ਹੈ ਕਿ ਉਹਦੀ ਕੁੜੀ ਦੀ ਲਵ ਮੈਰਿਜ ਸੀਗੀ ਤੇ ਲਵ ਮੈਰਿਜ ਤੋਂ ਬਾਅਦ ਉਹਨਾਂ ਦਾ ਕੋਈ ਡਿਸਪਿਊਟ ਚੱਲਦਾ ਪਿਆ ਸੀਗਾ, ਜਿਹਦੇ ਕਾਰਨ ਉਸ ਲੜਕੀ ਦੀ ਮੌਤ ਹੋਈ ਆ। ਕਿੱਦਾਂ ਹੋਈ ਆ, ਇਹ ਤਾਂ ਉਹੀ ਜਾਣਦੇ ਆ। ਦੱਸਣ ਦੇ ਮੁਤਾਬਕ ਤਾਂ ਉਹੀ ਕਹਿੰਦੇ ਕਿ ਉਹਦੇ ਘਰ ਵਾਲੇ ਨੇ ਉਹਨੂੰ ਮਾਰ ਦਿੱਤਾ। ਅਸਲ 'ਚ ਕੀ ਤੱਥ ਹੈ, ਇਹ ਤਾਂ ਇਨਕੁਆਰੀ ਦੇ ਵਿੱਚ ਹੀ ਪਤਾ ਲੱਗੇਗਾ ਕੀ ਸੱਚ ਹੈ, ਕੀ ਨਹੀਂ। ਜੇਕਰ ਗੱਲ ਕਰਦੇ ਹਾਂ ਕਿ ਇਹ ਜਿਹੜੀਆਂ ਮੌਤਾਂ ਹੋ ਰਹੀਆਂ, ਇਹਨਾਂ ਦਾ ਕਾਰਨ ਕੀ ਹੈ? ਇਹਨਾਂ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਕਾਰਨ ਬਣਦਾ ਆ, ਉਹ ਇੱਕ ਜਿਹੜਾ ਕਾਨੂੰਨ ਦੇ ਵਿੱਚ ਕਰਤਾ ਕਿ ਕੋਈ ਵੀ ਜਿਹੜਾ ਬਾਲਗ ਹੈਗਾ, ਉਹ ਆਪਣੀ ਮਨ ਮਰਜ਼ੀ ਕਰ ਸਕਦਾ ਆ, ਤੇ ਉਸ ਵਜ੍ਹਾ ਕਰਕੇ ਇਹ ਚੀਜ਼ਾਂ ਜਿਹੜੀਆਂ ਅੱਜ ਜ਼ਿਆਦਾ ਹੋ ਰਹੀਆਂ। ਔਰ ਦੂਸਰੇ ਕਿਤੇ ਨਾ ਕਿਤੇ ਇਹਦੇ ਵਿੱਚ ਅਸੀਂ ਖੁਦ ਇਨਵੋਲਵ ਹੈ, ਜਿਹੜੀਆਂ ਕਿ ਇਹ ਮੌਤ ਦੇ ਮੂੰਹ ਤੱਕਰ ਲੈ ਜਾਂਦੀਆਂ। ਉਹ ਕਿਸ ਤਰ੍ਹਾਂ? ਮੇਰਾ ਮੰਨਣਾ ਕਿ ਘਰ ਤੋਂ ਬੱਚੇ ਪੜ੍ਹਨ ਜਾਂਦੇ ਆ ਸਕੂਲਾਂ ਨੂੰ ਜਾਂ ਆਪਣੇ ਕੰਮਾਂ ਕਾਰਾਂ 'ਤੇ ਜਾਂਦੇ ਆ, ਪਰ ਘਰਾਂ ਦੇ ਵਿੱਚ ਆਪਣੇ ਮਾਂ-ਬਾਪ ਨੂੰ ਇਹੀ ਸੰਤੁਸ਼ਟੀ ਦੇ ਕੇ ਆਉਂਦੇ ਕਿ ਅਸੀਂ ਸਿੱਧੇ ਜਾਂਦੇ ਹਾਂ ਔਰ ਸਿੱਧੇ ਆਉਂਦੇ ਹਾਂ। ਜੇਕਰ ਹਰ ਇਨਸਾਨ, ਹਰ ਮਾਂ-ਬਾਪ ਇੱਕ ਔਰ ਜਿੰਨੀਆਂ ਵੀ ਸੰਸਥਾਵਾਂ ਹੈਗੀਆਂ ਜਿਹੜੀਆਂ ਸਮਾਜ ਭਲਾਈ ਦਾ ਕੰਮ ਕਰਦੀਆਂ, ਹਿਊਮਨ ਰਾਈਟ ਹੈ, ਕਿਸੇ ਹੋਟਲਾਂ ਦੇ ਵਿੱਚ ਛਾਪੇਮਾਰੀ ਕੀਤੀ ਜਾਵੇ ਤਾਂ ਤੁਹਾਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉੱਥੋਂ ਦਿਖ ਜਾਣਾ। ਰੀਜਨ ਕੀ ਹੈ ਕਿ ਮੈਂ ਖੁਦ ਇਸ ਚੀਜ਼ਾਂ ਨੂੰ ਦੇਖਦਾ ਕਿ ਸਕੂਲ ਦੇ ਲੜਕੀਆਂ ਲੜਕੇ ਵਰਦੀਆਂ ਪਾਈਆਂ ਹੁੰਦੀਆਂ, ਮਾਂ-ਬਾਪ ਨੂੰ ਤਾਂ ਦੱਸ ਕੇ ਉਹ ਸਕੂਲਾਂ ਦੇ ਵਿੱਚ ਜਾਂਦੇ ਆ, ਆਪਣੇ ਕੰਮਕਾਜ ਆਪਣੇ ਦਫ਼ਤਰਾਂ 'ਚ ਜਾਂਦੇ ਆ, ਪਰ ਹੋਟਲਾਂ ਦੇ ਵਿੱਚ ਉਹ ਆਪਣਾ ਟਾਈਮ ਬਤੀਤ ਕਰਦੇ ਆ, ਜਿਹੜੇ ਕਿ ਪੁਲਿਸ ਪ੍ਰਸ਼ਾਸਨ ਨੂੰ ਪਤਾ ਵੀ ਹੈ ਕਿ ਹੋਟਲਾਂ ਦੇ ਵਿੱਚ ਇਹ ਧੰਦੇ ਚੱਲਦੇ ਪਏ ਆ। ਪੁਲਿਸ ਪ੍ਰਸ਼ਾਸਨ ਵੀ ਉੱਥੇ ਬੇਵੱਸ ਹੋ ਜਾਂਦੀ ਆ। ਜਿੱਥੇ ਸਰਕਾਰਾਂ ਦੇ ਨੁਮਾਇੰਦਿਆਂ ਦੇ ਨਾਲ ਰਲ ਕੇ ਹੀ ਇਹ ਕੰਮ ਹੋਟਲਾਂ ਦੇ ਵਿੱਚ ਸ਼ਰੇਆਮ ਚੱਲ ਰਹੇ ਆ। 500, 1000, 1500 ਦਾ ਰੂਮ ਦੇ ਕੇ ਇਹ ਲੋਕਾਂ ਦੇ ਧੀਆਂ ਪੁੱਤਾਂ ਨੂੰ ਬਰਬਾਦ ਕਰ ਰਹੇ ਆ। ਜਦੋਂ ਕੁਛ ਨਾ ਕੁਛ ਅਣਹੋਣੀ ਬੀਤਦੀ ਹੈ ਤੇ ਉਹ ਜਿਹੜਾ ਖਮਿਆਜਾ ਆ, ਉਸ ਮਾਂ-ਬਾਪ ਨੂੰ ਭਰਨਾ ਪੈਂਦਾ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਈ ਵਾਰੀ ਗੁਜ਼ਾਰਿਸ਼ ਕੀਤੀ ਹੈ ਕਿ ਇਹੋ ਜਿਹੇ ਹੋਟਲਾਂ ਦੇ ਉੱਤੇ ਨਕੇਲ ਪਾਈ ਜਾਵੇ, ਜਿਹੜੇ ਇਹ ਜਿਸਮ ਫਰੋਸ਼ੀ ਦਾ ਧੰਦਾ ਕਰਾਉਂਦੇ ਆ। ਬਹੁਤ ਹੋਟਲਾਂ ਦੇ ਵਿੱਚ, ਲੁਧਿਆਣਾ ਦੇ ਵਿੱਚ, ਕਈ ਹੋਰ ਹੋਟਲਾਂ ਸ਼ਹਿਰਾਂ ਦੇ ਵਿੱਚ ਛਾਪੇਮਾਰੀ ਹੋਈ ਆ, ਜਿੱਥੋਂ 12 12, 14 14 ਮੁੰਡੇ ਕੁੜੀਆਂ ਫੜੇ ਗਏ ਆ। ਫੜਨਾ ਉਹਦਾ ਹੱਲ ਨਹੀਂ, ਉਸ ਹੋਟਲ ਨੂੰ ਸੀਜ਼ ਕੀਤਾ ਜਾਵੇ ਤਾਂ ਜੋ ਇਹੋ ਜਿਹੀਆਂ ਵਾਰਦਾਤਾਂ ਖੁਦਕੁਸ਼ੀਆਂ ਦੀਆਂ ਨੂੰ ਨੱਥ ਪਾਈ ਜਾ ਸਕੇ। ਨਸ਼ਾ ਔਰ ਜਿਸਮ ਫਰੋਸ਼ੀ ਇੰਨਾ ਕੁ ਵੱਧ ਚੁੱਕਾ ਆ ਕਿ ਸੋਚਣ ਤੋਂ ਵੀ ਕੋਹਾਂ ਦੂਰ ਹੈ। ਮੈਂ ਫਿਰ ਜਿੰਨੀਆਂ ਵੀ ਸੰਸਥਾਵਾਂ ਹੈਗੀਆਂ, ਉਹਨਾਂ ਅੱਗੇ ਵੀ ਬੇਨਤੀ ਕਰਦਾ ਕਿ ਹੋਟਲਾਂ ਦੇ ਵਿੱਚ ਜਦੋਂ ਵੀ ਤੁਸੀਂ ਕਿਸੇ ਇਸ ਤਰ੍ਹਾਂ ਦਾ ਦੇਖੇ, ਉਹ ਬਾਲਕ ਹੈ ਮੰਨਿਆ, ਉਹ ਆਪਣੀ ਮਰਜ਼ੀ ਨਾਲ ਆਉਂਦੇ ਆ, ਜਾਂਦੇ ਆ, ਪਰ ਇੱਕ ਵਾਰੀ ਉਹਨਾਂ ਦੇ ਘਰਦਿਆਂ ਨੂੰ ਇਨਫੋਰਮ ਜ਼ਰੂਰ ਕਰੋ। ਉਹਨਾਂ ਨੂੰ ਫੜ ਕੇ ਉਹਨਾਂ ਦੀ ਪੁੱਛਗਿੱਛ ਕਰਕੇ ਉਹਨਾਂ ਦੇ ਘਰਦਿਆਂ ਨੂੰ ਇਨਵੋਲਵ ਕਰੋ ਔਰ ਪ੍ਰਸ਼ਾਸਨ ਦਾ ਵੀ ਖਹਿੜਾ ਛੁਡਾਓ ਕਿ ਕੱਲ੍ਹ ਨੂੰ ਅਗਰ ਇਹ ਨੌਬਤ ਆਉਂਦੀ ਆ ਤੇ ਖੁਦ ਉਸਦਾ ਮਾਂ-ਬਾਪ ਜ਼ਿੰਮੇਵਾਰ ਹੈ ਕਿ ਤੁਹਾਡੀਆਂ ਔਲਾਦਾਂ ਦੱਸ ਕੇ ਕਿਤੇ ਤੇ ਜਾਂਦੀਆਂ ਕਿਤੇ। ਜਿਹੜਾ ਕਿ ਪ੍ਰਸ਼ਾਸਨ ਤੇ ਬਾਅਦ ਵਿੱਚ ਉਂਗਲੀ ਚੱਕਣੀ ਹੈ। ਔਰ ਪ੍ਰਸ਼ਾਸਨ ਨੂੰ ਵੀ ਇਹ ਚਾਹੀਦਾ ਹੈ ਕਿ ਇਹਨਾਂ ਹੋਟਲਾਂ ਦੇ ਉੱਤੇ ਛਾਪੇਮਾਰੀ ਕਰਕੇ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਪ੍ਰੂਫ ਕਰਾਇਆ ਜਾ ਕੇ ਕਿ ਤੁਹਾਡੀਆਂ ਔਲਾਦਾਂ ਇਸ ਵੇਲੇ ਕਿੱਥੇ ਆ, ਘਰੋਂ ਕਿੱਥੇ ਕਹਿ ਕੇ ਗਈਆਂ ਤੇ ਪਹੁੰਚੀਆਂ ਕਿੱਥੇ ਆ। ਇਸੇ ਚੀਜ਼ ਨੂੰ ਲੈ ਕੇ ਕਾਫੀ ਹੱਦ ਤੱਕ ਇਹ ਮੌਤਾਂ ਦੀ ਗਿਣਤੀ ਘਟ ਸਕਦੀ ਹੈ। ਜਿਵੇਂ ਉਹਨੇ ਚਿੱਟੇ ਤੇ ਤਾਂ ਨੱਥ ਬੜੀ ਪਾਤੀ ਹੈ, ਕਾਫੀ ਹੱਦ ਤੱਕ ਘਟ ਗਈ ਹੈ। ਸੋ ਜੇ ਇਹੀ ਚੀਜ਼ ਨੂੰ ਉਹਨਾਂ ਦੇ ਪੇਰੈਂਟਸ ਨੂੰ ਸੁਚੇਤ ਕੀਤਾ ਜਾਵੇ ਤਾਂ ਹੋ ਸਕਦਾ ਕਿ ਇਹ ਜਿਹੜੀਆਂ ਮੌਤਾਂ ਦੀ ਗਿਣਤੀ ਵੱਧ ਰਹੀ ਹੈ, ਜਿਸਮ ਫਰੋਸ਼ੀ ਧੰਦੇ ਵੱਧ ਰਹੇ ਆ, ਤੇ ਉਹਨਾਂ ਨੂੰ ਨਕੇਲ ਪਾਈ ਜਾਵੇ। ਜੈ ਹਿੰਦ, ਜੈ ਭਾਰਤ।